ਚੱਕ ਲੋ ਰਿਵਾਲਵਰ, ਰੱਬ love ਕਬਜ਼ਾ ਲੈਣਾ ਏ। ਚੱਕ ਲੋ ਰਿਵਾਲਵਰ।
ਸ਼ਗਨ ਤੋਂ ਉੱਠ ਭੱਜਿਆ ਲਾੜਾ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਸ਼ਗਨ ਉੱਤੇ ਬੈਠੇ ਲਾੜੇ ਦੀਆਂ ਜੁੱਤੀ ਚੱਕਣ ਦੀ ਰਸਮ ਸਾਲੀਆਂ ਵੱਲੋਂ ਕੀਤੀ ਜਾ ਰਹੀ ਸੀ, ਪਰ ਮੌਕੇ ਉੱਤੇ ਲਾੜਾ ਭੱਜਿਆ ਅੱਖ ਬਚਾ ਕੇ। ਜਿੱਥੇ ਕਿ ਦੋਸਤੋ ਪੈਲਸ ਦੀ ਬੈਕ ਸਾਈਡ, ਜੋ ਕਿ ਇਹ ਖੇਤਾਂ ਵਾਲੀ ਜਗ੍ਹਾ ਉੱਪਰ ਲਾੜਾ ਬੇਹੱਦ ਭੱਜ ਲੈਂਦਾ ਹੈ, ਪਰ ਪਿੱਛੇ ਛੇ ਸੱਤ ਸਾਲੀਆਂ ਤੇ ਛੇ ਸੱਤ ਸਾਲੇ ਲਾੜੇ ਦੇ ਮਗਰ ਪੈ ਜਾਂਦੇ ਹਨ ਤੇ ਪੰਦਰਾਂ ਵੀਹ ਮਿੰਟ ਇਹ ਘਾਹ ਦੇ ਵਿੱਚ ਖੱਜਲ ਖਵਾਰ ਹੁੰਦੇ ਹਨ ਤੇ ਇੱਕ ਦੂਜੇ ਤੇ ਉੱਤੇ ਵੀ ਡਿੱਗਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਲਾੜਾ ਕਿਵੇਂ ਇੱਕੋ ਦਮ ਸਾਲੀਆਂ ਤੋਂ ਹੱਥ ਛੁਡਾ ਕੇ ਭੱਜਦਾ ਹੋਇਆ ਤੇ ਸਾਲੀਆਂ ਨੂੰ ਥੱਲੇ ਸਿੱਟ ਦਿੱਤਾ, ਜਿੱਥੇ ਕਿ ਕੁਝ ਸਾਲੀਆਂ ਦੇ ਤਾਂ ਕੱਪੜੇ ਵੀ ਗੰਦੇ ਹੋ ਗਏ ਹੋਣਗੇ, ਪਰ ਲਾੜਾ ਨਹੀਂ ਆਇਆ ਹੱਥ। ਆਖਰ ਨੂੰ ਲਾੜਾ ਹੰਬ ਹੁੰਬ ਕੇ ਜਦੋਂ ਖੜ ਜਾਂਦਾ ਹੈ ਤਾਂ ਸਾਲੀਆਂ ਵੱਲੋਂ ਲਾੜੇ ਦੀ ਲਾਹੀ ਜਾਂਦੀ ਹੈ ਜੁੱਤੀ ਤੇ ਜੁੱਤੀ ਚੱਕ ਕੇ ਸਾਲੀਆਂ ਵੱਲੋਂ ਪਾਇਆ ਜਾਂਦਾ ਹੈ ਭੰਗੜਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਇਸ ਵਿੱਚ ਲਾੜਾ ਹੋਇਆ ਨਾ ਕਾਮਯਾਬ ਤੇ ਸਾਲੀਆਂ ਵੱਲੋਂ ਵੀ ਕੀਤਾ ਗਿਆ ਸੀ ਆਪਣਾ ਜ਼ੋਰ ਅਜਮਾਇਆ ਗਿਆ। ਤੇ ਜਿੱਥੇ ਕਿ ਦੋਸਤੋ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਇਹੋ ਜਿਹੀਆਂ ਵੀਡੀਓ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪਰ ਅਸੀਂ ਇਹਨਾਂ ਵੀਡੀਓ ਦੀ ਕੋਈ ਖਾਸ ਪੁਸ਼ਟੀ ਨਹੀਂ ਕਰਦੇ ਹੁੰਦੇ ਕਿ ਇਹ ਅਸਲ ਹਨ ਜਾਂ ਝੂਠੀਆਂ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਮਨੋਰੰਜਨ ਦੇ ਲਈ ਬਣਾਈਆਂ ਜਾਂਦੀਆਂ ਹਨ, ਤੁਸੀਂ ਮਨੋਰੰਜਨ ਦੇ ਲਈ।